ਘੁਮਾ ਕੇ ਲਾ ਕੇ ਉੱਥੇ ਲਾ ਦਿੱਤੀ।
ਪਹਿਲੀ ਗੋਲੀ ਪਿੱਛੋਂ ਵੱਜੀ।
ਹਾਂ।
ਵਕਤ ਦੀ ਵੱਡੀ ਖਬਰ ਪੰਜਾਬ ਦੇ Patiala ਤੋਂ ਆ ਰਹੀ ਹੈ, ਜਿੱਥੇ ਕਿ ਅੱਜ ਤੜਕਸਾਰ ਵੱਡੀ ਵਾਰਦਾਤ ਵਾਪਰੀ ਹੈ। ਜੀ ਹਾਂ, ਅੱਜ ਸਵੇਰੇ ਮੜੀਆਂ ਵਿੱਚ ਤਾਏ ਦੇ ਫੁੱਲ ਚੁਗਣ ਆਏ ਨੌਜਵਾਨ ਦਾ ਦੋ ਅਣਪਛਾਤਿਆਂ ਵੱਲੋਂ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ। ਮ੍ਰਿਤਕ ਨੌਜਵਾਨ ਦੀ ਪਹਿਚਾਣ ਨਵਨੀਤ ਸਿੰਘ ਵਾਸੀ ਸਨੌਰੀ ਅੱਡਾ Patiala ਵਜੋਂ ਹੋਈ ਹੈ। ਵਾਰਦਾਤ ਦਾ ਪਤਾ ਲੱਗਦਿਆਂ ਵੱਡੀ ਗਿਣਤੀ ਪੁਲਿਸ ਅਧਿਕਾਰੀ ਉੱਥੇ ਪਹੁੰਚ ਗਏ। ਜਾਣਕਾਰੀ ਮੁਤਾਬਿਕ ਸ਼ੁੱਕਰਵਾਰ ਸਵੇਰੇ ਨਵਨੀਤ ਸਿੰਘ ਘਲੋੜੀ ਗੇਟ ਸਥਿਤ ਸ਼ਮਸ਼ਾਨ ਘਾਟ ਵਿੱਚ ਫੁੱਲ ਚੁਗਣ ਆਇਆ ਹੋਇਆ ਸੀ। ਉਹ ਸ਼ਮਸ਼ਾਨ ਘਾਟ ਦੇ ਅੰਦਰ ਜਿਵੇਂ ਹੀ ਦਾਖਲ ਹੋਇਆ ਤਾਂ ਪਹਿਲਾਂ ਤੋਂ ਹੀ ਤਾਕ ਲਾ ਕੇ ਬੈਠੇ ਦੋ ਵਿਅਕਤੀਆਂ ਨੇ ਉਸ ਤੇ ਤਾਬੜਤੋੜ ਗੋਲੀਆਂ ਮਾਰ ਕੇ ਉਸ ਦਾ ਥਾਂ ਤੇ ਹੀ ਕਤਲ ਕਰ ਦਿੱਤਾ। ਮੌਕੇ ਤੇ ਪੁੱਜੇ ਐਸਪੀ ਸਰਫਰਾਜ਼ ਆਲਮ ਨੇ ਦੱਸਿਆ ਕਿ ਸਵੇਰੇ ਕਰੀਬ ਸਵਾ ਨੌ ਵਜੇ ਵਾਰਦਾਤ ਦੀ ਸੂਚਨਾ ਮਿਲੀ ਸੀ। ਤਿੰਨ ਸੌ ਪੰਦਰਾਂ ਬੋਰ ਪਿਸਟਲ ਰਾਹੀਂ ਦੋ ਗੋਲੀਆਂ ਚਲਾਈਆਂ ਗਈਆਂ ਹਨ। ਐਸਪੀ ਮੁਤਾਬਕ ਮੁਲਜ਼ਮਾਂ ਸੰਬੰਧੀ ਕਾਫੀ ਜਾਣਕਾਰੀ ਹਾਸਲ ਕੀਤੀ ਜਾ ਚੁੱਕੀ ਹੈ। ਜਲਦ ਹੀ ਮੁਲਜ਼ਮਾਂ ਨੂੰ ਕਾਬੂ ਕਰ ਲਿਆ ਜਾਵੇਗਾ। ਕਤਲ ਕਰਨ ਦੇ ਕਾਰਨਾਂ ਸੰਬੰਧੀ ਉਹਨਾਂ ਨੇ ਕਿਹਾ ਕਿ ਪੁਲਿਸ ਵੱਲੋਂ ਬੜੇ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਇਸ ਘਟਨਾ ਤੋਂ ਬਾਅਦ ਪੂਰੇ ਸ਼ਹਿਰ ਦੇ ਵਿੱਚ ਲੋਕ ਸਹਿਮੇ ਹੋਏ ਹਨ, ਕਿਉਂਕਿ ਸ਼ਮਸ਼ਾਨ ਘਾਟ ਦੇ ਵਿੱਚ ਇੱਕ ਵਿਅਕਤੀ ਆਪਣੇ ਬਜ਼ੁਰਗਾਂ ਦੇ ਫੁੱਲ ਚੁਗਣ ਆਉਂਦਾ ਅਤੇ ਉਸ ਤੋਂ ਬਾਅਦ ਉਸ ਤੇ ਤਾਬੜਤੋੜ ਗੋਲੀਆਂ ਦੇ ਨਾਲ firing ਕੀਤੀ ਜਾਂਦੀ ਹੈ। ਹਾਲਾਂਕਿ ਇਹ ਕੀ ਮਾਮਲਾ ਹੈ, firing ਕਿਉਂ ਕੀਤੀ ਗਈ ਹੈ, ਤਾਂ ਫਿਲਹਾਲ ਜਾਂਚ ਤੋਂ ਬਾਅਦ ਹੀ ਸਾਹਮਣੇ ਆਵੇਗਾ। ਹੋ ਸਕਦਾ ਕੋਈ ਮਾਮਲਾ ਰੰਜਿਸ਼ ਦਾ ਹੋਵੇ। ਫਿਲਹਾਲ ਲੋਕ ਇਸ ਘਟਨਾ ਤੋਂ ਬਾਅਦ ਸਹਿਮੇ ਹੋਏ ਨੇ।
ਇਹਨੇ ਉਹ ਬੰਦੇ ਦੇਖ ਲਏ ਸੀਗੇ?
ਨਾ ਸਰ, ਸਾਨੂੰ ਕਿ- ਕਿਤੇ ਵੀ ਨਹੀਂ। ਅਸੀਂ ਤਾਂ ਸਿੱਧਾ ਅੰਦਰ ਵੜੇ ਆ ਜੀ ਇਸ ਗੇਟ ਤੋਂ। ਕਾਰ ਘੁਮਾ ਕੇ ਲਾ ਕੇ ਉੱਥੇ ਲਾ ਦਿੱਤੀ ਜੀ ਕਾਰ ਤੇ।
ਆਹ ਕਾਰ ਹੈ?
ਹਾਂਜੀ, ਅਸੀਂ ਕਾਰ ਤੋਂ ਉੱਤਰ ਕੇ ਅੰਦਰ ਉੱਤਰ ਜਾ ਰਹੇ ਸੀ, ਪਿੱਛੋਂ ਗੋਲੀ ਵੱਜੀ ਆ ਜੀ।
ਪਹਿਲੀ ਗੋਲੀ ਪਿੱਛੋਂ ਵੱਜੀ ਹੈ।
ਹਾਂਜੀ।
ਇਹਦੇ ਵੀ ਸਰ ਜੈਕਟ ਕੱਚੀ ਜੈਕਟ।
ਹਾਂ ਜੀ।
सर, क्या मामला हुआ?
ਤੇ ਮਾਰਨਿੰਗ ਲਗਭਗ ਸਵਾ ਨੌ ਸਾਨੂੰ ਇੰਟੀਮੇਸ਼ਨ ਆਈ ਸੀ ਕਿ ਇੱਥੇ ਇੱਕ ਗਨ ਸ਼ਾਟ ਦੀ ਇੰਸੀਡੈਂਟ ਹੋਈ ਹੈ। ਨਵਨੀਤ ਸਿੰਘ, ਜਿਹਦੀ ਉਮਰ ਲਗਭਗ ਉਨੱਤੀ ਸਾਲ ਔਰ ਸਨੌਰੀਆ ਦੇ ਰਹਿਣੇ ਵਾਲਾ, ਉਹਦੀ ਬੋਡੀ ਇੱਥੇ ਪਈ ਸੀਗੀ। ਜਦੋਂ ਸਾਡੀ ਟੀਮ ਇੱਥੇ ਪਹੁੰਚੀ, ਨਾਲ ਦੇ ਨਾਲ ਡੀਐਸਪੀ ਸਿਟੀ ਵਨ, ਉਹਨਾਂ ਦੀ ਟੀਮ ਤੇ ਸੀਆਈਏ ਟੀਮ ਵੀ ਮੌਕੇ ਤੇ ਆ ਗਈ। ਨਾਲ ਐਸਪੀਡੀ ਸਾਹਿਬ ਤੇ ਮੈਂ ਵੀ ਇੱਥੇ ਆ ਗਿਆ। ਸਾਡੀ ਫੋਰੈਂਸਿਕ ਟੀਮ ਵੀ ਮੌਕੇ ਤੇ ਆ ਗਈ ਹੈ। ਮੋਸਟਲੀ ਤਿੰਨ ਸੌ ਬਾਰਾਂ ਤਿੰਨ ਸੌ ਪੰਦਰਾਂ ਬੋਰ ਰਾਹੀਂ ਦੋ ਗਨ ਸ਼ਾਟ ਬੋਡੀ ਤੇ ਇੰਜਰੀ ਹੈ ਔਰ ਸਾਡੀ ਟੀਮ ਮਤਲਬ ਮੌਕੇ ਤੇ ਕੰਮ ਕਰ ਰਹੀ ਹੈ। ਸਾਨੂੰ ਕੁਝ ਇੰਪੋਰਟੈਂਟ ਲੀਡਸ ਵੀ ਮਿਲ ਗਏ ਸਾਨੂੰ ਕੁਝ ਇੰਪੋਰਟੈਂਟ ਲੀਡਸ ਵੀ ਮਿਲ ਗਏ, ਉਹਨੂੰ ਫੋਲੋ ਕਰਦੇ ਹੋਏ ਅਸੀਂ ਜਲਦ ਤੋਂ ਜਲਦ ਪਰਚੇ ਨੂੰ ਟ੍ਰੇਸ ਵੀ ਕਰ ਲਵਾਂਗੇ।
ਸਰ, ਕੋਈ ਰੰਜਿਸ਼ ਲੱਗਦੀ ਹੈ, ਕੋਈ ਪਰਿਵਾਰਕ ਦੀ, ਕੋਈ ਪ੍ਰਾਪਰਟੀ ਦਾ ਤਾਂ ਨਹੀਂ?
ਦੇਖੋ, ਹਲੇ ਤਫਤੀਸ਼ ਜਾਰੀ ਹੈ। ਇਸ ਸਟੇਜ ਤੇ ਅਸੀਂ ਕੁਝ ਵੀ ਸਟੇਟਮੈਂਟ ਨਹੀਂ ਦੇ ਸਕਦੇ ਕਿਉਂਕਿ ਬਹੁਤ ਬਹੁਤ ਅਰਲੀ ਹੋ ਜਾਣਾ ਹੈ। ਸਾਨੂੰ ਇੱਕ ਵਾਰ ਸਾਰਾ ਸਾਰਾ ਕੁਝ ਕਲੀਅਰ ਹੈ, ਉਸ ਤੋਂ ਬਾਅਦ ਸਾਨੂੰ ਕਲੈਰਿਟੀ ਆ ਜਾਣੀ ਹੈ ਤੇ ਤੁਹਾਨੂੰ ਅਸੀਂ ਦੱਸ ਵੀ ਦਾਂਗੇ।
ਸਰ, ਹਮਲਾਵਰ ਕਿੰਨੇ ਸੀ ਜੀ?
ਸਰ, ਇਹ ਨਵਨੀਤ ਕੀ ਹਿਮਾਚਲ ਤੋਂ ਆਇਆ ਸੀਗਾ? ਕਿਉਂਕਿ ਇਸ ਦਾ ਬੈਕਗ੍ਰਾਉਂਡ।
ਤੇ ਹਾਲੇ ਸ- ਹਾਲੇ ਅਸੀਂ ਵੈਰੀਫਾਈ ਕਰ ਰਹੇ ਹਾਂ, ਇਹ ਹੋਟਲ ਦਾ ਕੁਝ ਕੰਮ ਵਮ ਕਰਦਾ ਸੀਗਾ, ਸਨੌਰੀ ਅੱਡੇ ਦਾ ਰਹਿਣੇ ਵਾਲਾ ਹੈ। ਹਾਲੇ ਅਸੀਂ ਵਜ੍ਹਾ ਰੰਜਿਸ਼ ਦੇ ਉੱਤੇ ਕਮੈਂਟ ਨਹੀਂ ਕਰ ਸਕਦੇ।
ਸਰ, ਹਮਲਾਵਰ ਕਿੰਨੇ ਬੰਦੇ ਲੱਗਦੇ ਨੇ?
ਦੇਖੋ, ਪ੍ਰਾਈਮਾ ਫੇਸ ਹੈ, ਜੋ ਮੌਕੇ ਦੇ ਦੇ ਬੰਦੇ ਸੀਗੇ, ਉਹਨਾਂ ਦਾ ਕਹਿਣਾ ਹੈ ਕਿ ਦੋ ਬੰਦੇ ਕੋਈ ਚਿੱਟੀ ਰੰਗ ਦੀ ਗ- ਅ, ਗੱਡੀ ਵਿੱਚ ਆਏ ਸੀਗੇ। ਸਾਡੀ ਟੀਮ ਸਾਡੀ ਟੀਮ ਸੀਸੀਟੀਵੀ ਕੈਮਰੇਜ਼ ਵੀ ਚੈੱਕ ਕਰ ਰਹੀ, ਉਸ ਤੋਂ ਬਾਅਦ ਹੀ ਅਸੀਂ ਕਮੈਂਟ ਕਰ ਸਕਾਂਗੇ। Thank you.